ਸੋ ਜਿਹੜੇ ਭਰਾ ਨੇ ਖਰੀਦਣੀ ਆ, ਕੋਲੇ ਆਇਓ, ਤਸੱਲੀ ਦੋਸਤੋ ਆਪਾਂ ਕਰਨੀ ਹੁੰਦੀ ਆ, ਕਿਉਂਕਿ ਆਪਾਂ ਸਾਰਾ ਸਾਲ ਪਸ਼ੂ ਰੱਖਣਾ, ਚੋਣਾ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਗੁਰਪ੍ਰੀਤ ਦੇ ਘਰੋਂ ਬਣਾ ਰਿਹਾ। ਪਿੰਡ ਆ ਗਿਆ ਜੀ ਬਾਹੋ ਸਿਵੀਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਵੀਰੇ ਬਠਿੰਡਾ। ਬਿਲਕੁਲ ਇੱਕ ਘਰੇਲੂ ਘਰ ਆ, ਕੋਈ ਦੋਸਤੋ ਵਪਾਰ ਦਾ ਕੰਮ ਨਹੀਂ। ਆਹ ਬਾਈ ਜੀ ਵਰਗਿਆਂ ਦੇ ਤੁਸੀਂ ਸਾਰੇ ਜਾਨਵਰ ਦੇਖ ਲਓ। ਖੇਤੀਬਾੜੀ ਦੇ ਨਾਲ ਨਾਲ ਇੱਕ ਪਸ਼ੂ ਪਾਲਕ ਦਾ ਕੰਮ ਆ ਵੀਰ ਦਾ। ਜਿਹੜੀ ਬਾਈ ਨੇ ਅੱਜ ਇੱਕ ਆਹ ਝੋਟੀ ਸੇਲ ਕਰਨੀ ਆ, ਇਹਦੇ ਬਾਰੇ ਸਾਰੀ ਗੱਲਬਾਤ ਆਪਾਂ ਭਰਾ ਨਾਲ ਕਰਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 14 ਤਰੀਕ ਦੂਸਰਾ ਮਹੀਨਾ ਤੇ 2026। ਮੁੱਲ ਵਾੜੀ ਵੀਡੀਓ ਦੇ ਵਿੱਚ ਹੋਊ, ਕਿੰਨਵਾਂ ਸੂਆ ਸੂੰਦੀ ਆ, ਪਿਛਲੇ ਸੂਏ ਦਾ ਕਿੰਨਾ ਦੁੱਧ ਸੀ। ਆਜੋ ਆਪਾਂ ਬਾਈ ਗੁਰਪ੍ਰੀਤ ਨਾਲ ਗੱਲ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਪਿੰਡ ਵੀਰੇ ਬਾਹੋ ਸਿਵੀਆਂ?
ਹਾਂ, ਬਾਹੋ ਸਿਵੀਆਂ।
ਬਠਿੰਡੇ ਤੋਂ ਬਾਦਲ ਰੋਡ ਵਾਲਾ ਹਨਾ?
ਹਾਂ ਹਾਂ।
ਬਾਦਲ ਰੋਡ ਤੋਂ ਦੋਸਤੋ 2-3 ਕਿਲੋਮੀਟਰ ਤੇ ਬਾਈ ਦਾ ਪਿੰਡ ਆ। ਗੁਰਪ੍ਰੀਤ ਵੀਰੇ, ਇਹ ਜਿਹੜੀ ਝੋਟੀ ਆ ਹਨਾ, ਘਰੇਲੂ ਕੰਮ ਹੀ ਆਪਣਾ ਆ ਗਿਆ?
ਹਾਂ, ਘਰੇਲੂ ਕੰਮ।
ਤੇ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਬਈ ਤੀਜਾ ਸੂਆ ਸੂਣਾ।
ਤੀਜਾ ਸੂਆ ਸੂੰਦੀ ਹੈ ਵੀਰੇ ਹਨਾ। ਤੇ ਪਿਛਲੇ ਸੂਏ ਬਾਈ ਤੇਰੇ ਕੋਲੇ ਸਹੀ ਜਾਂ ਕਿੰਨਾ ਦੁੱਧ ਸੀਗਾ?
12 ਕਿਲੋ ਸੀ, ਸਹੀ ਹੈ।
ਸਹੀ ਸੀਗਾ ਨਾ?
ਹਾਂ, ਸਹੀ ਬਾਤ।
ਅਗਲਾ ਹਨਾ ਤਸੱਲੀ ਤੇ ਬੰਦਾ ਲੈ ਜਾਂਦਾ ਹੈਗਾ।
ਨਹੀਂ ਨਹੀਂ, ਕੋਈ।
12 ਕੁ ਕਿਲੋ ਬਾਈ ਕਹਿੰਦਾ ਆਪਾਂ ਇਹਦਾ ਦੁੱਧ ਚੋਇਆਗਾ, ਕੋਈ 14-15 ਨਹੀਂ ਕਹਿਣ ਵਾਲਾ ਹਨਾ। ਤੇ ਹੁਣ ਬਾਈ ਅੱਜ ਇਹ ਕਿੰਨੇ ਕੁ ਦਿਨ ਲੈਂਦੀ ਹੈ ਸੂਣ ਦੇ?
ਇਹ 8 ਕੁ ਦਿਨਾਂ ਦੀ ਕੱਚੀ ਹੈ ਬਈ।
ਹਜੇ ਲਾ ਲੈ ਇੱਕ ਹਫ਼ਤਾ ਲੈ ਜੂਗੀ ਹਨਾ?
ਹਾਂ, ਉੱਤੇ ਵੀ ਲੈ ਜਾਂਦੇ, ਪਿਛਲੇ ਗੇੜੇ ਵੀ ਲੈ ਗਈ ਸੀ ਉਹ। 8 ਦਿਨਾਂ ਦੀ ਕੱਚੀ ਹੈਗੀ ਹੈ।
8 ਦਿਨ ਤਾਂ ਹਜੇ ਉੱਕੇ ਪੁੱਕੇ ਪਏ ਆ।
ਪਏ ਆ ਹਜੇ, 20 ਤਰੀਕ ਨੂੰ ਦਿਨ ਪੂਰੇ।
ਹਾਂ, ਲਾ ਲਓ ਦੋਸਤੋ ਅੱਜ 14 ਦੀ ਵੀਡੀਓ ਆ, 20 ਫਰਵਰੀ ਨੂੰ ਹਜੇ ਦਿਨ ਪੂਰੇ ਆ, 14 ਫਰਵਰੀ ਦੀ ਵੀਡੀਓ ਤੇ ਦਿਨ ਹੀ ਹਜੇ ਇਹਦੇ ਪੂਰੇ ਹੋਣ ਚ ਪਏ ਆ। ਬਾਕੀ ਖੋਲ ਕੇ ਤੁਹਾਨੂੰ ਤੋਰ ਕੇ ਦਿਖਾ ਦੂੰ। ਨੰਬਰ ਕਿੰਨਾ ਬਾਈ ਗੁਰਪ੍ਰੀਤ ਤੇਰਾ?
62801 49078।
ਠੀਕ ਆ, 62801 490 ਠੀਕ ਆ, ਖੋਲ ਲਾ ਫਿਰ ਬਾਈ।
78।
ਘਰ ਆਪਣਾ ਰਹਿ ਗਿਆ ਪਿੰਡ 'ਚ ਜਿਹੜਾ ਖੂਹ ਆ ਹਨਾ?
ਹਾਂ ਹਾਂ।
ਆਹ ਦੋਸਤੋ ਜਿਹੜਾ ਇੱਕ ਪੁਰਾਣਾ ਖੂਹ ਆ ਪਿੰਡ ਦਾ, ਉਹਦੇ ਕੋਲੇ ਬਿਲਕੁਲ ਬਾਈ ਦਾ ਘਰ ਆ। ਤੇ ਬਾਕੀ ਤੁਸੀਂ ਝੋਟੀ ਬਾਈ ਜੀ ਚੈੱਕ ਕਰ ਲਓ, ਕੱਦ ਦਰਮਿਆਨੇ ਦੀ ਤੇ ਸਰੀਰ ਸਰੂਰ ਦੀ ਚੰਗੀ ਆ ਗਈ ਪਲੀ ਵੀਰੇ। ਤੇ ਲੇਵਾ ਕਰਮ ਵਾਲੀ ਦੇ ਵੀਰੇ ਤੁਸੀਂ ਆਪ ਦੇਖ ਲਓ। ਸੋ ਜਿਹੜੇ ਭਰਾ ਨੇ ਖਰੀਦਣੀ ਆ, ਕੋਲੇ ਆਇਓ, ਤਸੱਲੀ ਦੋਸਤੋ ਆਪਾਂ ਕਰਨੀ ਹੁੰਦੀ ਆ, ਕਿਉਂਕਿ ਆਪਾਂ ਸਾਰਾ ਸਾਲ ਪਸ਼ੂ ਰੱਖਣਾ, ਚੋਣਾ, ਅੱਗੇ ਬੱਚੇ ਬੁੱਚੇ ਲੈਣੇ, ਉਹ ਆਪਣੇ ਤੇ ਹੁੰਦਾ ਹਨਾ। ਤੇ ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਲਓ, ਸਿੰਗਾਂ ਦੀ ਸੋਹਣੀ ਆ, ਸਰੀਰ ਪੱਖੋਂ ਵਧੀਆ ਗਈ। ਗੁਰਪ੍ਰੀਤ, ਗੱਬਣ ਦਾ ਬਾਈ ਪਤਾ ਕੁਛ?
ਨਹੀਂ ਬਾਈ, ਸਾਡੇ ਨਾਲ ਰਿਸ਼ਤੇਦਾਰੀ ਚ ਹੁੰਦਾ ਹੁੰਦਾ ਮੁੰਡਾ, ਉਸੇ ਨੇ ਟੀਕਾ ਭਰਿਆ।
ਵੀ ਐਵੇਂ ਆਪਾਂ ਝੂਠ ਜਿਹਾ ਨਹੀਂ ਨਹੀਂ ਬਾਈ, ਆਹ ਬਹੁਤ ਸੋਹਣਾ ਕੰਮ ਆ ਤੇਰਾ ਜਿਹੜਾ ਤੂੰ ਸਹੀ ਕਿਹਾ, ਐਵੇਂ ਕੋਈ ਗਲਤ ਕਹੇ ਦਾ ਫਾਇਦਾ ਵੀ ਨਹੀਂ।
ਹਾਂ, ਨਹੀਂ ਨਹੀਂ, ਆਪਾਂ ਐਵੇਂ
ਬਾਈ ਕਹਿੰਦਾ ਹੈ ਸੀਮਨ ਤੋਂ ਗੱਭਣ ਆ, ਉਹ ਕਨਫਰਮ ਨਹੀਂ ਕਿਹੜੇ ਤੋਂ ਹਨਾ। ਤੇ ਗੁਰਪ੍ਰੀਤ ਕੀ ਮੁੱਲ ਰੱਖੇਗਾ ਬਾਈ ਇਹਦਾ?
ਇਹਦਾ ਫਿਕਸ ਹੀ 1.45 ਹੈ ਬਾਈ।
1,45,000। ਕੋਈ ਮਾੜਾ ਮੋਟਾ ਇੱਧਰ ਉੱਧਰ
ਐਂ ਤਾਂ ਕਰ ਦਾਂਗੇ, ਐਂ ਤਾਂ ਮੌਕੇ ਤੇ ਹੋ ਜੂ।
ਮਾੜਾ ਮੋਟਾ ਦੋਸਤੋ ਇੱਧਰ ਉੱਧਰ ਬਾਈ ਕਹਿੰਦਾ ਹੋ ਜਾਊਗਾ। ਜਿਹੜੀ ਮੌਕੇ ਤੇ ਡਿਮਾਂਡ ਆ 1,45,000 ਰੁਪਇਆ ਮੁੱਲ ਆ। ਪਿੰਡ ਬਾਹੋ ਸਿਵੀਆਂ, ਬਠਿੰਡਾ ਜ਼ਿਲ੍ਹਾ, ਤਹਿਸੀਲ ਬਠਿੰਡਾ। ਬਠਿੰਡੇ ਤੋਂ ਆਪਾਂ ਜਦੋਂ ਬਾਦਲ ਨੂੰ ਜਾਂਦੇ ਆ, ਉਹ ਰੋਡ ਤੋਂ ਸਾਰਾ 2-3 ਕਿਲੋਮੀਟਰ ਇੱਧਰ। ਤੇ ਪਿਛਲੇ ਸਾਲ ਦਾ ਇਹਦਾ ਬੱਚਾ ਕਿਹੜਾ, ਉਹ ਕੱਟੀ ਆ?
ਹਾਂ, ਉਹ ਕੱਟੀ ਖੜੀ ਆ।
ਹਾਂ, ਆਹ ਕੱਟੀ ਖੜੀ ਹੈ ਨਾ ਸਾਹਮਣੇ?
ਆਹ ਸਾਹਮਣੇ ਖੜੀ ਆ।
ਠੀਕ ਆ, ਠੀਕ ਆ। ਇਹ ਦੋਸਤੋ ਇਹਦਾ ਪਿਛਲੇ ਸਾਲ ਦਾ ਬੱਚਾ, ਤੇ ਬਾਕੀ ਮੌਕੇ ਤੇ ਚੈੱਕ ਕਰ ਲਓ। ਊਂ ਬਾਈ ਸਾਊ ਆ, ਠੰਡੀ ਆ?
ਹਾਂ, ਨਾ ਨਾ, ਬਹੁਤ ਵਧੀਆ ਠੰਡੀ ਹੈ ਬਾਈ।
ਤੇ ਚਵਾਈ ਦਾ ਫਿਰ ਆਪਣੇ ਘਰੇ?
ਹਾਂ, ਬਹੁਤ ਵਧੀਆ ਹੱਥ।
ਬੁੜੀਆਂ ਹੀ ਚੋਂਦੀਆਂ?
ਹਾਂ, ਆਪ ਵੀ ਚੋ ਲਈਦੇ, ਬੰਦੇ ਵੀ ਚੋ ਲੈਂਦੇ।
ਪੋਲੀ ਹੈ?
ਹਾਂ, ਪੋਲੀ ਹੈ ਬਹੁਤ, ਮੈਂ ਆਪ ਚੋਂਦਾ ਰਿਹਾ।
ਠੀਕ ਆ, ਠੀਕ ਆ। ਬਾਕੀ ਦੋਸਤੋ, ਜਿਹੜੇ ਵੀ ਭਰਾ ਨੇ ਖਰੀਦਣੀ ਹੈ ਜੀ, ਕੋਲੇ ਆ ਜਾਓ, ਜਿਵੇਂ ਮਰਜ਼ੀ ਤਸੱਲੀ ਕਰ ਲਿਓ। ਘਰੇਲੂ ਘਰ ਚੋਂ, ਆਮ ਜੇ ਘਰ ਚੋਂ ਇੱਕ ਇਹ ਮੱਝ ਸੇਲ ਵਾਸਤੇ ਆ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਭਰਾਵਾਂ ਨੂੰ।